ਤੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਭਾਜੀ, ਗਾਲ ਨਹੀਂ ਕੱਢੀ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ।
ਆ ਦੇਖ ਕਿੱਦਾਂ ਬੋਲਦੀ ਆ।
ਬੋਲਣਾ ਬਣਾ ਲੈ ਮੂਵੀ, ਬਣਾ ਲੈ ਮੂਵੀ।
ਬਣਾਉਣੀ ਆ।
ਅਸੀਂ ਗਾਲ ਕੱਢੀ? ਅਸੀਂ ਗਾਲ ਹੀ ਤਾਂ ਕੱਢੀ ਨਹੀਂ ਹੈਗੀ।
ਇਹ ਕਹਿੰਦੇ ਮੈਂ ਹੁਣ ਉਹ ਤੇ ਲੱਗਾ ਤੂੰ ਰਹਾਮ ਦਾ
ਨਹੀਂ, ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ ਆ। ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਚੌਥੀ ਦਾ ਇੱਕ ਸ਼ਰਤ ਥੱਲੇ ਜੁੱਤੀ ਲੰਮੀ ਪਾ ਲੈ।
ਤੂੰ ਵੀ ਤਾਂ ਪੈਂਦੀ ਆ ਨਾ, ਪੈ ਨਹੀਂ ਰਹੀ।
ਪਹਿਲਾ, ਪਹਿਲਾ।
ਆਪਣਾ ਛੱਡ ਕੇ ਆਈ ਆ।
ਪਹਿਲਾ, ਪਹਿਲਾ।
ਤੂੰ ਪੈ।
ਤੂੰ ਵੀ ਤੇਰੀ
ਤੈਨੂੰ ਆਤਾ ਤੁਹਾਡੇ ਸਾਡੇ ਨਹੀਂ।
ਪਹਿਲਾਂ ਉਹ ਬਥੇਰੀਆਂ ਬਥੇਰੀਆਂ, ਹੁਣ ਵੀ ਗੇੜੇ ਮਾਰਦੇ ਬਹੁਤ।
ਕੋਈ ਨਹੀਂ, ਤੇਰੇ ਵੀ ਵੱਜਦੇ ਹੀ ਆ।
ਹੈ ਨਾ?
ਅਮਾ, ਚੁੱਪ ਹੋ ਜਾਓ, ਚੁੱਪ ਹੋ ਜਾਓ, ਚੁੱਪ ਹੋ ਜਾਓ।
ਹੈ ਨਾ?
ਜੇ ਹੁਣ ਮੈਨੂੰ ਗੰਦ ਬੋਲੀ ਹੈ ਨਾ, ਤੈਨੂੰ ਮੈਂ ਇੰਨੀ ਗੱਲ ਦੱਸਤੀ ਆ।
ਪਹਿਲਾਂ ਪਹਿਲਾਂ ਕਿਹਨੇ ਬੋਲਿਆ, ਦੱਸ ਤੂੰ ਪਹਿਲਾਂ।
ਆ ਵੀਡੀਓ ਜਾਣ ਕੇ ਤੂੰ ਵੀਡੀਓ ਬਣਾਉਣੀ, ਮੈਨੂੰ ਪਤਾ ਆ।
ਕੋਈ ਗੱਲ ਨਹੀਂ।
ਹਾਂ।
ਹੈ ਨਾ? ਗੋਲੀ ਲੱਗਣਾ ਚੜ ਕੇ ਉਹਦਾ ਰਹਾਮ ਦਾ।
ਆ ਦੇ, ਮੈਂ ਤੇਰੇ ਮਾਰ ਦੇਣਾ, ਤੈਨੂੰ ਮੈਂ ਦੱਸਤਾ।
ਅਮਾ, ਚੁੱਪ ਹੋ ਜਾਓ।
ਮਾਰ ਦੇ, 20 ਵਾਰ ਮਾਰ ਦੇ।
ਚੁੱਪ ਹੋ ਜਾਓ।
ਮਾਰ ਦੇ।
ਚੁੱਪ ਹੋ ਜਾਓ ਬਸ, ਚੁੱਪ ਹੋ ਜਾਓ।
ਕੋਈ ਲੱਗਣਾ ਨਾ ਹੋਵੇ।
ਚੁੱਪ ਹੋ ਜਾਓ। ਕੁਛ ਨਹੀਂ ਹੁੰਦਾ।
ਹੈ ਹੀ ਨਹੀਂ।
ਕੁਛ ਨਹੀਂ, ਚੁੱਪ ਹੋ ਜਾਓ, ਚੁੱਪ ਹੋ ਜਾਓ ਬਸ।
ਮੈਂ ਉਹਨੂੰ ਕਹਿੰਦੀ, ਤੇਰਾ ਮਤਲਬ ਕੀ ਬੋਲਾ? ਮੇਰੀ ਅੱਟ ਮੇਰੀ ਕੀ ਅੱਟ ਪੱਟਦੀ ਆ?
ਮੇਰੇ ਬੰਦੇ ਤੂੰ
ਉਹ ਮੇਰੀ ਨੀਂਹ ਪੱਟੀ ਜਾਣ, ਹੈ ਨਾ? ਮੇਰੀ ਨੀਂਹ ਪੱਟੀ ਜਾਣ ਜਿੱਦਾਂ ਮਰਜ਼ੀ, ਹੈ ਨਾ?
ਚੁੱਪ ਹੋ ਜਾਓ।
ਮੇਰੀ ਨੀਂਹ ਨਾ ਪੱਟੀ ਜਾਣ ਜਿੱਦਾਂ ਮਰਜ਼ੀ ਉਹ।
ਚਾਚੂ, ਆ ਜਾਓ ਇੱਧਰ।
ਹੈ ਨਾ?
ਹਰੇਕ ਵਾਰ
ਗੋਲੀ ਲੱਗਣਾ ਹੈ ਨਾ? ਤੈਨੂੰ ਤਾਂ ਮੈਂ ਬੋਲੀ ਤੇ ਨੀਂਹ ਮੇਰੀ ਪੱਟਣ ਡਿਆ, ਮੈਂ ਕਿਹਾ ਮੇਰੀ ਅੱਟ, ਹੈ ਨਾ?
ਕਿਹਨੇ ਪੱਟੀ ਨਹੀਂ ਦੇਖਤਾ?
ਉਹਨੇ।
ਓਏ, ਇੱਧਰ ਬਣਾ ਵੀਡੀਓ, ਆ ਬਣਾ ਵੀਡੀਓ, ਆ ਬਣਾ ਵੀਡੀਓ, ਆ ਬਣਾ, ਦਿਖਾ ਕਿੱਥੇ ਵੀ ਨਹੀਂ ਪੱਟੀ ਆ।
ਹੈ ਨਾ?
ਤੇਰਾ ਮੈਂ ਹਰੇਕ ਵਾਰ ਗੰਦ ਸੁਣਾ। ਤੀਜਾ ਚਾਂਸ ਆ ਤੇਰਾ, ਤੂੰ ਮੈਨੂੰ ਗੰਦ ਬੋਲਦੀ ਆ।
ਉਹ ਕੰਜਰਾ ਬੋਲਦਾ, ਤੂੰ ਹੁਣ ਬੋਲੂੰਗੀ ਮੈਂ।
ਤੂੰ ਬੋਲ।
ਹੁਣ ਬੋਲ, ਹੁਣ ਬੋਲੂੰਗੀ, ਹੁਣ ਬੋਲੂੰਗੀ।
ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ ਤੁਸੀਂ ਅੰਮਾ, ਚੁੱਪ ਹੋ ਜਾਓ ਤੁਸੀਂ।
ਗੋਲੀ ਲੱਗਣਾ ਨਾ ਹੋਵੇ, ਨਾ ਰਹਿਣਾ।
ਬੋਲ, ਕਿਹਨੂੰ ਗੰਦ ਬੋਲਦੀ ਤੂੰ? ਬੋਲ ਤਾਂ, ਕਿਹਨੂੰ ਗੰਦ ਬੋਲਦੀ?
ਚੁੱਪ ਕਰ ਜਾਓ ਤੁਸੀਂ, ਚੁੱਪ ਕਰ ਜਾਓ ਬਸ, ਚੁੱਪ ਕਰ ਜਾਓ।
ਤੇਰਾ ਆਂਢ ਗੁਆਂਢ ਚ ਬਾਂਹ ਪਿਆ ਆ ਬੋਲ ਕੇ।
ਸਾਡਾ ਹੈ ਨਹੀਂ ਆਂਢ ਗੁਆਂਢ ਕੋਈ ਵੀ, ਹੈ ਨਾ?
ਗੰਦ ਨਹੀਂ ਕਿਸੇ ਨੇ ਸੁਣਨਾ।
ਤੂੰ ਕਿੰਨਾ ਬੋਲਿਆ, ਤੂੰ ਸੁਣ ਲੈ, ਤੂੰ ਵੀ ਪਹਿਲਾਂ ਕਿੰਨਾ
ਗੰਦ ਤਾਂ ਅਸੀਂ ਬੋਲੇ ਹੀ ਨਹੀਂ, ਗੰਦ ਅਸੀਂ ਬੋਲੇ ਹੀ ਨਹੀਂ। ਜੇ ਅਸੀਂ ਬੋਲੇ ਆ ਤਾਂ ਸਾਨੂੰ ਕਹਿ ਦਿਓ ਕੀ ਬੋਲੇ ਆ ਅਸੀਂ, ਤੁਸੀਂ ਦੱਸੋ ਤਾਂ ਸਹੀ। ਕੋਈ ਨਹੀਂ ਗੰਦ ਬੋਲੇ ਹੈਗੇ।
ਵੀਡੀਓ ਤੂੰ ਬਾਅਦ ਚੋਂ ਬਣਾਉਣੀ ਸ਼ੁਰੂ ਕੀਤੀ ਆ।
ਭਾਜੀ, ਫਿਰ ਤੁਸੀਂ ਵੀ ਕਹਿੰਦੇ ਸੀਗੇ, ਕਹਿੰਦੇ ਸੀਗੇ।
ਮੇਰੀ ਨਹੀਂ, ਉਹਨਾਂ ਨੂੰ ਕਿਹਾ। ਇਹ ਲੱਗ ਪਿਆ ਬੋਲਣ ਇਹ, ਹੈ ਨਾ? ਇਹ ਲੱਗ ਨਹੀਂ ਪਿਆ ਬੋਲਣ ਇਹ, ਹੈ ਨਾ?
ਤੁਸੀਂ ਕਹਿੰਦੇ ਨਹੀਂ ਸੀਗੇ ਜਦੋਂ ਪਹਿਲਾਂ ਲੜਾਈ ਹੋਈ? ਤੁਸੀਂ ਪਹਿਲਾਂ ਲੜਾਈ ਹੋਈ ਕਿਹਾ ਨਹੀਂ ਸੀ? ਤੁਸੀਂ ਕਿਹਾ ਨਹੀਂ ਸੀ ਜਦੋਂ ਪਹਿਲਾਂ ਲੜਾਈ ਹੋਈ?
ਹੈ ਨਾ?
ਮੈਂ ਪਿਆਰ ਨਾਲ ਕਹਿਣ ਡਿਆ ਉਹਨੂੰ, ਮੈਂ ਤੈਨੂੰ ਕਹਿੰਦਾ ਚੱਕਾ ਲਾ ਦੇ ਚੱਲ ਇੱਥੇ।
ਹੈ ਨਾ?
ਕਿਹਾ ਨਾ?
ਹੈ ਨਾ?
ਕਿਸੇ ਕੋ ਖਿਲਾਰ ਮਤ ਕੇ ਬੋਲੋ ਨਾ।
ਹੈ ਨਾ?
ਅਮਰ, ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ।
ਚੁੱਪ, ਚੁੱਪ। ਨਹੀਂ, ਨਹੀਂ, ਮੈਂ ਚੱਲਦੀ ਹਾਂ, ਤੂੰ ਫਿਕਰ
ਫੇਰ ਤੂੰ ਕਿੱਦਾਂ ਨੂੰ ਕਹਿੰਦੀ ਉਹ?
ਅਮਾ, ਦਿਖਾਓ ਕਿੱਥੇ ਮਾਰਿਆ, ਦਿਖਾਓ ਕਿੱਥੇ।
ਥਾਣੇ ਜਾਣਾ ਤੂੰ।
ਹੈ ਨਾ? ਅੱਗੇ ਛੁੱਟ ਗਿਆ ਤੂੰ, ਹੈ ਨਾ? ਅੱਗੇ ਨਹੀਂ ਤੂੰ ਛੁੱਟ ਗਿਆ।
ਚੁੱਪ ਹੋ ਜਾਓ, ਕੋਈ ਗੱਲ ਨਹੀਂ।
ਹੈ ਨਾ?
ਤੇਰਾ ਵੀ ਹਰੇਕ ਵਾਰ ਬਾਂਹ ਪਿਆ ਗੰਦ ਬੋਲਦੀ ਜਿਹੜਾ ਤੂੰ।
ਆਹੋ, ਉਹ ਪਹਿਲਾਂ ਕੌਣ ਬੋਲਿਆ ਜੋ ਤੈਨੂੰ ਅਸੀਂ ਤੇ ਕੌਣ ਬੋਲਿਆ ਸੀ ਉਸਲੇ? ਉਸਲੇ ਕੋਈ ਬੋਲਿਆ ਸੀ? ਹੈ ਨਾ?
ਕਿਉਂ ਤੂੰ ਸਾਰਾ ਨੱਪੀ ਜਾਵੇਂ?
ਹੈ ਨਾ? ਤਾਂ ਗੱਲ ਮੈਂ ਉਹਦੇ ਨਾਲ ਕਰਦੀ, ਤੂੰ ਵਿੱਚ ਐਵੇਂ ਲੱਤਾਂ ਉਡਾਉਣ ਲੱਗ ਪਿਆ ਤੂੰ।
ਤੂੰ ਕਿਹੜੀ ਗੱਲ ਕਰਨ ਲੱਗੀ ਤੂੰ?
ਉਹ ਮੇਰੀ ਅੱਟ ਪੱਟਦਾ ਸੀ, ਉਹਦਾ ਪੈਂਦੀ ਸੀ ਮੈਂ ਉਹਨੂੰ, ਹੈ ਨਾ?
ਤੂੰ ਮੇਰੇ ਨੀਂਹ ਪੱਟੀ ਆ ਨਾ, ਕਿੱਥੇ ਪੱਟੀ ਮੇਰੀ ਨੀਂਹ?
ਹੈ ਨਾ? ਹੈ ਨਾ? ਉਹ ਮਾਰਦਾ ਸੀ ਕਿ ਨਹੀਂ ਮਾਰਦਾ?
ਆ ਦੇਖ ਤਾਂ ਤੂੰ ਆ ਕਿੱਥੇ ਪੱਟੀ ਆ?
ਉਹ ਮਾਰਦਾ ਸੀ ਕਿ ਨਹੀਂ ਮਾਰਦਾ ਸੀ?
ਜੇ ਉਹਨੇ ਪੱਟਿਆ, ਇੱਟ ਦੇ ਉੱਤੇ ਲੱਗ ਗਈ, ਇੱਟ ਚੋਂ ਸਾਰੇ ਖੂਨ ਨਿਕਲਿਆ ਇੱਟ ਦਾ।
ਦੱਸਦਾ ਪਹਿਲਾਂ ਮੈਨੂੰ, ਹੈ ਨਾ? ਹੈ ਨਾ? ਹੈ ਨਾ? ਆਹੋ, ਖੂਨੇ ਨਿਕਲ, ਤੂੰ ਤਾਂ ਪ੍ਰੂਫ ਮਟਾਈ ਜਾਂਦਾ ਮੇਰੇ। ਤੂੰ ਪ੍ਰੂਫ ਨਹੀਂ ਮਟਾਈ ਜਾਂਦਾ।
ਪ੍ਰੂਫ ਮਟਾਈ ਜਾਂਦਾ ਤੇਰੇ,
ਇੱਥੋਂ ਅਰਥੀਆਂ ਹੀ ਨਿਕਲਦੀਆਂ, ਇੱਥੋਂ ਪੱਲਾ ਹੀ, ਇੱਥੋਂ ਹੀ, ਉਹ ਇੱਥੋਂ ਹੀ, ਉਹ ਇੱਥੇ।
ਇੱਥੋਂ ਹੀ ਨਿਕਲਣੀ ਆ। ਤਾਂ ਹੀ ਸਾਰੀ ਉਮਰ ਇੱਥੇ ਨਿਕਲ ਗਈ ਤੇਰੀ, ਇੱਥੇ ਹੀ ਆ।
ਉਹ ਕੋਈ ਗੱਲ ਨਹੀਂ, ਉਹ ਤੇਰੀ ਵੀ ਨਿਕਲੀ। ਉਹ ਬਾਬੇ ਨੇ ਲੋਕਾਂ ਦੀਆਂ ਕੀਤੀਆਂ ਬਥੇਰੀਆਂ ਜਾਂ ਮਾਰੀਆਂ ਆ,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜਾ ਤੂੰ।
ਚੁੱਪ ਹੋ ਜਾਓ ਤੁਸੀਂ, ਚੁੱਪ ਹੋ
ਹੈ ਨਾ?
ਸਾਰੀ ਉਮਰ
ਜਾਓ,
ਹੈ ਨਾ?
ਕੁੱਲੀ ਦੀ ਨਿਕਲ ਗਈ ਤੇਰੀ, ਗਾਂ ਵੀ ਦੀ ਨਿਕਲਣੀ ਆ।
ਹੈ ਨਾ? ਉਹ ਤੇਰੀ ਵੀ ਏਦਾਂ ਹੀ। ਉਹ ਦੇਖੀ ਅਰਥੀਆਂ ਜਾਂਦੀਆਂ, ਬਸਣਾ ਨਹੀਂ ਮਿਲਣਾ, ਬਸਣਾ ਨਹੀਂ ਮਿਲਣਾ।
ਕੋਈ ਨਹੀਂ, ਆ ਤੇਰਾ ਬਣ ਗਿਆ, ਮੇਰਾ ਬਣ ਗਿਆ। ਜਿਹੜੇ
ਚੁੱਪ ਹੋ ਜਾਓ,
ਹਾਂ, ਹੈ ਨਾ?
ਹੁਣ ਇਹ ਬੋਲੀ ਹੈ ਨਾ, ਮੈਂ ਛੱਡਣੀ ਨਹੀਂ ਇਹ,
ਹਾਂ,
ਚੁੱਪ ਹੋ ਜਾਓ।
ਮੈਂ ਦੱਸਤਾ ਆ।
ਹੈ ਨਾ? ਹਾਂ, ਹੈ ਨਾ?
ਹਾਂ,
ਹੈ ਨਾ? ਹੈ ਨਾ? ਹੈ ਨਾ?
ਹਰੇਕ ਵਾਰ ਜਦ ਬੋਲ ਬੋਲ ਕੇ ਆਪਣੀ ਵਾਰੀ ਵੀਡੀਓ ਆਨ ਕਰ ਲੈਂਦੇ ਆ ਇਹ।
ਹੈ ਨਾ? ਕਾਂਡੀ ਮਾਰਦੇ ਤੇ ਬਣਾਈ ਮੂਵੀ, ਹੈ ਨਾ?
ਮਾਰਦੇ ਬਣਾਈ ਆ, ਮੈਂ ਪੂਰੀ ਬਣਾਈ ਆ।
ਠੀਕ ਹੈ, ਬਹੁਤ ਵਧੀਆ ਹੋਇਆ, ਬਹੁਤ ਵਧੀਆ ਹੋਇਆ, ਬਹੁਤ ਵਧੀਆ ਹੋਇਆ।
ਚਾਚੂ ਆ ਜਾਓ ਤੁਸੀਂ ਇੱਧਰ।
ਚਾਚੂ ਦੀ ਬਣਾਈ ਮਾਰਦੇ ਦੀ, ਚਾਚੂ ਦੇ ਮਾਰਦੇ ਦੀ ਬਣਾਈ।
ਆਹੋ
ਚੱਲ ਠੀਕ ਹੈ, ਵਧੀਆ।
ਕਿਉਂ ਨਹੀਂ ਬੋਲੀ ਤੂੰ?
ਚੱਲ ਆ ਜਾ ਮੋਟੂ, ਆ ਜਾ।
ਹਰੇਕ ਵਾਰ ਛੱਡ ਦਿੰਦਾ ਉਹਦੀ।
ਹਾਂ ਹਾਂ, ਤੇਰੀਆਂ ਲੈਂਦੀਆਂ ਨੀ, ਤੇਰੀਆਂ ਲੈਂਦੀਆਂ ਨੀ, ਤੇਰੀਆਂ ਲੈਂਦੀਆਂ ਨੀ, ਹੈ ਨਾ?
ਚਾਚੂ ਆ ਜਾਓ, ਚਾਚੂ ਆ ਜਾਓ ਤੁਸੀਂ, ਆ ਜਾਓ, ਆ ਜਾਓ ਤੁਸੀਂ।
ਆ ਚੌਣਾ ਆਇਆ, ਤੇਰੀਆਂ ਲੈਂਦੀਆਂ ਹੀ ਨਹੀਂ, ਹੈ ਨਾ?
ਸੁਣ ਲੈ, ਜਿਹੜੀਆਂ ਮੈਨੂੰ ਰੋਕਦੀਆਂ ਤੁਸੀਂ।
ਤੇਰੀਆਂ ਲੈਂਦੀਆਂ ਹੀ ਨਹੀਂ। ਹਾਂ, ਤੇਰੀਆਂ ਲੈਂਦੀਆਂ ਹੀ ਨਹੀਂ, ਹੈ ਨਾ?
ਚੁੱਪ ਹੋ ਜਾਓ ਬਸ।
ਹੈ ਨਾ?
ਹਾਂ
ਅੱਛਾ, ਤੇਰੀਆਂ ਲੈਂਦੀਆਂ ਹੀ ਨਹੀਂ।
ਨਿਆਣਿਆਂ ਨੂੰ ਕਾਹਨੂੰ
ਹਾਂ, ਕੋਈ ਗੱਲ ਨਹੀਂ, ਗੱਲ ਨਹੀਂ ਆ, ਹੈ ਨਾ?
ਮੰਮੀ ਯਾਰ ਹਰੇਕ ਵਾਰ ਗੰਦ ਬੋਲਦੀ ਆ।
ਇੱਕ ਪੱਟਦਾ ਸੀ, ਮੈਂ ਕਿਹਾ ਇੱਕ ਨੀ ਮੇਰੀ ਪੱਕੇ ਨਾ ਪੱਟ, ਇਹ ਬੋਲਣ ਲੱਗ ਪਿਆ।
ਉਹ ਮਿੱਟੀ ਸਾਫ਼ ਕਰਨ ਲੱਗਾ ਉਹਦੀ ਹੈ ਨਾ, ਉਹ ਇੱਥੋਂ ਸਾਫ਼ ਕਰਨ ਲੱਗਾ, ਉਹਦੀ ਕਹੀ ਤੇ ਵੱਜੀ ਆ।
ਪਹਿਲਾਂ ਗਲਤੀ ਕਿਹਦੀ ਆ? ਹੈ ਨਾ? ਪਹਿਲਾਂ ਗਲਤੀ ਕਿਹਦੀ ਆ?
ਤੂੰ ਆਹ ਪੱਟੀ ਜਾਂਦਾ,
ਹੈ ਨਾ?
ਉਹ ਕਹੀ ਨਹੀਂ
ਨੀ ਪੱਟਣ ਲੱਗੇ, ਮੈਂ ਕਿਹਾ ਪੱਟਣਾ
ਤੂੰ ਉਹ ਪੱਟੀ ਜਾਂਦਾ।
ਪੱਟੀ ਯਾਰ।
ਮੇਰੀ ਨੀ ਗਾ ਪੱਟਣਾ। ਇੰਨੇ ਚਾ ਮੇਰਾ ਮਾਰਿਆ ਕਾਂਡਿਆ ਮੂੰਹ ਵੀ ਸਾਰੀ ਪੜਾਈ ਮੈਂ, ਉਹ ਮਾਰੀਆਂ ਇਹਨੇ ਮੇਰੇ,
ਉਹ ਹੈਲੋ, ਆ ਦੇਖ ਲਓ ਗੰਦ
ਉਹ ਹੈਲੋ, ਇੱਧਰ
ਹੈ ਨਾ? ਹੈ
ਕਿੱਦਾਂ ਬੋਲਦੀ ਆ।
ਸੁਣ।
ਨਾ? ਹੈ ਨਾ?
ਉਹ ਕਾਂਡੀ ਨਾਲ ਵੜਦਾ ਸੀ, ਕਾਂਡੀ ਨਾਲ।
ਹੈ ਨਾ?
ਜਿਹੜਾ ਤੂੰ ਕਹਿੰਦਾ ਨਾ ਹਿਲਾ ਕੇ ਕਹੀ ਲੱਗੀ, ਉਹ ਕਾਂਡੀ ਨਾਲ ਪੜਦਾ ਸੀ।
ਹੈ ਨਾ? ਹੈ ਨਾ?
ਕਾਂਡੀ ਨਾ ਪੜਦਾ ਸੀ ਤੇ ਫੇਰ
ਹਾਂ, ਉਹ ਦੂਜੇ ਨਾਲ ਜਿਹੜਾ
ਹੈ ਨਾ?
ਮਿੱਟੀ ਕੱਢਣ ਲੱਗਾ, ਉਹ ਇੱਟ ਤੇ ਵੱਜੀ ਆ।
ਹੈ ਨਾ?
ਕੀ ਕਹਿੰਦੇ ਉਹ,
ਤੂੰ ਉਹਨੂੰ ਪਿਆਰ ਨਾਲ ਕਹਿ ਦੇ ਬਈ ਮੇਰੀ ਨੀਂਹ ਨਾ ਛੇੜੋ।
ਉਹ ਪਿਆਰ ਨਾਲ ਹੀ ਕਿਹਾ, ਮੈਂ ਪਿਆਰ ਨਾਲ ਹੀ ਕਹਿੰਦੀ ਸੀ ਉਹਨੂੰ, ਮੈਂ ਪਿਆਰ ਨਾਲ ਕਹਿੰਦੀ ਸੀ।
ਉਹਦੀ ਗੰਦ ਬੋਲਣ ਲੱਗ ਪਈ ਮੈਨੂੰ ਇਹ।
ਉਹਨੂੰ ਪੁੱਛਦਾ,
ਅੱਛਾ, ਉਹ ਤਾਂ ਕਹ ਬੰਦੇ ਵਾਂਗੂ ਬੋਲ ਬੋਲ, ਮੈਂ ਕਿੱਦਾਂ ਬੋਲਦੀ ਸੀ? ਇਹ ਜ਼ਿਆਦਾ ਬੰਦੇ ਵਾਂਗੂ ਬੋਲਣ ਜਾਣਦਾ ਹੈ, ਹੈ ਨਾ?
ਉਹਨੂੰ ਪੁੱਛ ਜਿਹਦੇ ਕੱਢੀਆਂ ਗਾਲਾਂ।
ਇਹ ਜ਼ਿਆਦਾ ਬੰਦੇ ਵਾਂਗ ਮਟਰ ਨੂੰ ਵੀ ਕੁੱਟਿਆ ਇਹਨੇ। ਨਹੀਂ, ਉਹ ਕੀ ਕਹਿੰਦਾ, ਉਹਦੇ ਵੀ ਮਾਰੀਆਂ ਹਜੇ ਆ ਮਾਸੀ ਰਾਹ ਆ, ਉਹਦੇ ਵੀ ਕਿਸੇ ਚ ਕਾਂਡੀਆਂ ਮਾਰੀਆਂ ਇਹਨੇ, ਉਹਦਾ ਵੀ, ਹੈ ਨਾ?
ਉਹ ਕੋਈ ਨਹੀਂ, ਕੋਈ ਮੈਂ ਨਹੀਂ ਗੰਦ ਸੁਣਦਾ ਤੇਰਾ। ਤੂੰ ਤੀਜੀ ਵਾਰ ਬੋਲੀ ਅੱਜ ਮੈਨੂੰ।
ਨਹੀਂ, ਤੇਰਾ ਸੁਣ ਲਵਾਂ ਰਾਜੇ ਦਾ ਤੇਰਾ, ਉਹ ਤੇਰੀਆਂ ਹੀ ਸੁਣਦੀਆਂ।
ਹਾਂ
ਆ ਕੋਈ ਗੱਲ ਨਹੀਂ, ਸਾਤੋਂ ਹੈਗੀ ਆ ਵੀਡੀਓ, ਸਾਤੋਂ ਕਿਹੜਾ ਹੈ ਨੀ ਗੀ।
ਹੈ ਨਾ? ਅਸੀਂ ਨਹੀਂ ਸੁਣਦੇ, ਹੈ ਨਾ? ਅਸੀਂ ਨਹੀਂ ਸੁਣਦੇ। ਬਦਮਾਸ਼ ਵੱਡਾ ਬਣਿਆ ਆ ਇਹ, ਹੈ ਨਾ?
ਜਾ ਜਾ, ਤੂੰ ਵੀ ਬਦਮਾਸ਼ਣੀ ਬਣੀ ਹੋ, ਲੋਕਾਂ ਨੂੰ ਗੰਦ ਹਰਾਮ ਤੇਰੇ ਬਿਨਾਂ ਗੱਲ ਨਹੀਂ ਕਰਦੀ ਕਿਸੇ ਨਾਲ ਤੂੰ।
ਅਸੀਂ ਨਹੀਂ ਬਣੀਆਂ, ਅਸੀਂ ਨਹੀਂ ਬਣੀਆਂ, ਅਸੀਂ ਨਹੀਂ ਬਣੀਆਂ। ਵੀਡੀਓ ਦੇ ਵਿੱਚ ਇਹ ਮੇਰੇ ਮਾਰਦਾ ਆ ਇਹ ਸਰ ਜੀ ਇਹ। ਹਾਂ, ਇਹਦਾ ਚਾਚਾ ਵੀ ਇਹਦਾ ਨਾਲ ਹੀ ਆ ਇਹਦਾ ਸਰ ਜੀ, ਇਹਦੇ ਮਨਜੀਤ ਸਿੰਘ। ਹਾਂਜੀ ਹਾਂਜੀ, ਮੇਰਾ ਨਾਮ ਬਲਜੀਤ ਕੌਰ ਹੈ।
ਕਿੱਥੇ ਦੇ ਰਹਿਣ ਵਾਲੇ?
ਹਾਂਜੀ, ਰਿਹਾਣਾ ਜੱਟਾਂ ਦੇ ਰਹਿਣ ਵਾਲੇ ਹਾਂ ਜੀ।
ਕੀ ਮਾਮਲਾ ਕੀ ਹੈ, ਮੈਟਰ ਕੀ ਹੈ ਸਾਰਾ ਜਿਹੜਾ
ਮੈਟਰ ਕਹਿੰਦੇ ਜੀ ਕੰਧ ਦਾ ਨੀਂਹ ਦਾ ਰੌਲਾ ਹੈ ਜੀ। ਮੇਰੀ ਇਹ ਨੀਂਹ ਪੱਟ ਕੇ ਆਪਣੀ ਕੰਧ ਸਿੱਧੀ ਕਰਨ ਡਿਆ ਜੀ।
ਫੋਨ ਕਰ ਰਹੇ
ਹਾਂਜੀ, ਇਹ ਉਹਨਾਂ ਨੇ ਗੁਰਪ੍ਰੀਤ ਗੋਪੀ ਕਰ ਰਿਹਾ ਜੀ।
ਤੇ ਕਿੱਥੇ ਦਾ ਰਹਿਣ ਵਾਲਾ ਇਹ?
ਇਹ ਰਿਹਾਣਾ ਜੱਟਾਂ ਦਾ ਰਹਿਣ ਵਾਲਾ ਹੈ ਜੀ ਇਹ।
ਤੇ ਇਹ ਹੋਇਆ ਕਦੋਂ ਹਾਦਸਾ ਇਹ ਤੁਹਾਡੇ ਨਾਲ, ਕੁੱਟਮਾਰ ਕਦੋਂ ਕੀਤੀ ਇਹਨੇ?
ਇਹ ਗੁੱਟਮਾਰ ਇੱਕ ਮਹੀਨਾ ਮੇਰੇ ਨਾਲ ਪਹਿਲਾਂ ਵੀ ਕੀਤੀ ਸੀ ਇਹਨੇ, ਕੱਲ ਵੀ ਕੀਤੀ ਮੇਰੇ ਨਾਲ, ਕੱਲ ਸ਼ਾਮੀ ਵੀ ਕੀਤੀ ਇਹਨੇ ਮੇਰੇ ਨਾਲ ਕੱਲ।
ਤੇ ਕੀ ਕੱਲ ਕੁੱਟਿਆ ਕਿਉਂ ਤੁਹਾਨੂੰ ਇਹਨੇ?
ਕੁੱਟਿਆ ਇਹਨੇ ਕਿ ਨਾ ਮੇਰੀ ਇਹ ਕੰਧ ਦੀ ਨੀਂਹ ਇਹਦਾ ਮਜ਼ਦੂਰ ਪੱਟਦਾ ਸੀ। ਮੈਂ ਤਾਂ ਇਹਨੂੰ ਸਰ ਜੀ ਇਹਨੂੰ ਮੈਂ ਬੁਲਾਇਆ ਵੀ ਹੈ ਨਹੀਂ ਸੀ। ਮੈਂ ਇਹਨੂੰ ਇਹੀ ਕਹਿੰਦੀ ਸੀ, ਮੈਂ ਕਿਹਾ ਮੇਰੀ ਇਹ ਨੀਂਹ ਦੀ ਕੰਧ ਆ, ਪੱਕੀ ਕੰਧ ਆ ਇਹ ਨੀਂਹ ਮੇਰੀ ਇਹ ਪੱਟਣਾ ਹੈ। ਕਹਿੰਦਾ ਤੂੰ ਬੋਲਦੀ ਕਿੱਦਾਂ? ਮੈਂ ਕਿਹਾ ਮੈਂ ਤਾਂ ਤੈਨੂੰ ਬੁਲਾਇਆ ਨਹੀਂ। ਕਹਿੰਦਾ ਤੂੰ ਬੋਲਦੀ ਕਿੱਦਾਂ? ਕਹਿੰਦਾ ਮੇਰਾ ਬੰਦਾ, ਤੂੰ ਉਹਨੂੰ ਕਾਹਤੇ ਬੋਲਦੀ? ਮੈਂ ਕਿਹਾ ਉਹਨੂੰ ਕਿੱਦਾਂ ਬੁਲਾਵਾਂ ਮੈਂ? ਕਹਿੰਦਾ ਨਹੀਂ ਤੂੰ ਗੱਲ ਦਾ। ਕਹਿੰਦਾ ਤੁਹਾਨੂੰ ਦੱਸਾਂ, ਮੈਨੂੰ ਗਾਲੀ ਗਲੋਚ ਬਹੁਤ ਇਹਨੇ।
ਬਹੁਤ ਕੁਛ ਇਹਨੇ ਗਾਲਾਂ ਕੱਢੀਆਂ।
ਇਹ ਜਿਹੜੀ ਜਗ੍ਹਾ ਲਕੀਰ ਦੇ ਉੱਪਰ ਹੈ ਕਿੱਦਾਂ ਜੀ?
ਇਹ ਤਾਂ ਇੱਥੋਂ ਲੈ ਕੇ ਸਰ ਜੀ ਇਹ ਨੰਬਰਾਂ ਦੇ ਵਿੱਚ ਉਹ ਤੋਂ ਸ਼ੁਰੂ ਜੀ ਹੋ ਜਾਂਦੀ ਹੈ, ਲਾਲ ਲਕੀਰ ਦੇ ਅੰਦਰ ਹੋ ਜਾਂਦੀ ਹੈ।
ਤੇ ਇਹ ਮਤਲਬ ਕਿ ਇਹ ਲੜਦਾ ਕਿਉਂ ਸੀਗਾ ਤੁਹਾਡੇ ਨਾਲ?
ਲੜਦਾ ਗਿਆ ਜੀ, ਕਹਿੰਦਾ ਮੈਂ ਤੇ ਤੇਰੀ ਨੀਂਹ ਪੱਟਣੀ, ਮੈਂ ਆਪਣੀ ਕੰਧ ਸਿੱਧੀ ਕਰਨੀ ਆ। ਇਹਦਾ ਚਾਚਾ ਵੀ ਮਨਜੀਤ ਸਿੰਘ ਨਾਲ ਹੀ ਹੈ ਇਹਦੇ।
ਇਹਦੇ ਨਾਲ ਹੀ ਹੈ? ਉਹ ਕਿੱਥੇ ਦਾ ਰਹਿਣ ਵਾਲਾ ਜੀ?
ਹਾਂਜੀ, ਚਾਚਾ ਉਹ ਵੀ ਰਾਣਾ ਜੱਟਾਂ ਦਾ ਰਹਿਣ ਵਾਲਾ ਹੀ ਆ ਉਹ ਵੀ।
ਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਕੀਤੀ ਆ ਜੀ, ਅੱਜ ਹੋਈ ਆ ਜੀ।
ਪੁਲਿਸ ਆਈ ਸੀ?
ਹਾਂਜੀ, ਆਈ ਸੀ।
ਜਦੋਂ ਇਹ ਵੀਡੀਓ ਵਾਇਰਲ ਹੋਈ ਆ, ਉਸ ਤੋਂ ਬਾਅਦ ਇਹ ਹੋਈ ਆ?
ਹਾਂ ਹਾਂਜੀ, ਉਸ ਤੋਂ ਬਾਅਦ ਆਈ, ਉਸ ਤੋਂ ਬਾਅਦ ਆਈ ਜੀ।
ਤੇ ਪਹਿਲੋਂ ਨਹੀਂ ਆਈ ਪੁਲਿਸ?
ਹਾਂ ਹਾਂਜੀ, ਪਹਿਲੋਂ ਨਹੀਂ ਆਈ ਹੈਗੀ।
ਤੇ ਹਾਦਸਾ ਕਦੋਂ ਦਾ ਇਹ?
ਉਸ ਤੱਕ ਕੱਲ੍ਹ ਦਾ ਹੋਇਆ ਸੀ ਜੀ। ਹਾਂ ਹਾਂਜੀ ਹਾਂ।
ਕੱਲ੍ਹ ਦਾ ਹੋਇਆ ਜੀ। ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਐਕਸ਼ਨ ਲਿੱਤਾ ਹੈ ਨਾ?
ਹਾਂਜੀ, ਬਹੁਤ ਜ਼ਿਆਦਾ ਲਿਆ ਉਹਨਾਂ ਨੇ ਐਕਸ਼ਨ, ਬਹੁਤ ਜ਼ਿਆਦਾ ਲਿਆ ਸਰ ਜੀ।
ਤੇ ਤੁਹਾਡੀ ਕੋਈ ਮਤਲਬ ਕਿ ਦਰਖਾਸਤ ਵਗੈਰਾ ਉਹ ਕੀ ਲਿੱਤੀ ਉਹਨਾਂ ਨੇ?
ਹਾਂਜੀ, ਲੈਤੀ ਆ, ਹਾਂਜੀ ਹਾਂਜੀ, ਹਸਪੀਟਲ ਦਾ ਪੇਪਰ ਦਿੱਤਾ, ਉਹ ਵੀ ਦਿੱਤਾ ਨਾਲ ਉਹਨਾਂ ਨੇ।
ਦਰਖਾਸਤ
ਹਾਂਜੀ, ਹੁਣ ਮੇਰੇ ਬਿਆਨ ਲਏ ਉਹਨਾਂ ਨੇ। ਹਾਂਜੀ, ਉਹਨੂੰ ਹੁਣ ਅੰਦਰ ਦੇ ਦਿੱਤਾ ਆ।
ਕੀ ਨਾਮ ਉਹਦਾ?
ਉਹਦਾ ਗੁਰਪ੍ਰੀਤ ਸਿੰਘ ਗੋਪੀ ਆ, ਮਨਜੀਤ ਸਿੰਘ ਉਹਦਾ ਚਾਚਾ ਆ ਉਹਦਾ।
ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆਪਾਂ?
ਮੈਂ ਸ਼ਾਸਨ ਉਹਦੇ ਨੂੰ ਸਖਤ ਸਜ਼ਾ, ਜਿੱਦਾਂ ਮੇਰੇ ਇਹਨੇ ਜੁੱਤੀਆਂ ਮਾਰੀਆਂ ਦੋ ਵਾਰ, ਮੈਂ ਤਾਂ ਕਹਿੰਦੀ ਹਾਂ ਏਦਾਂ ਹੀ ਮਰਵਾਉਣੀਆਂ ਮੈਂ ਇਹਦੇ ਜੁੱਤੀਆਂ ਜੀ, ਜਿੱਦਾਂ ਮੇਰੇ ਇਹਨੇ ਜੁੱਤੀਆਂ ਮਾਰੀਆਂ ਇਹਨੇ।
ਤੇ ਇਹਨੂੰ ਅਰੈਸਟ ਕਰ ਲਿਆ ਜੀ?
ਹਾਂਜੀ, ਕਰ ਲਿਆ ਸਰ ਜੀ ਇਹਨੂੰ। ਹਾਂਜੀ, ਮੈਨੂੰ ਬਹੁਤ ਧਮਕੀਆਂ ਬਹੁਤ ਦਿੱਤੀਆਂ, ਮੈਂ ਉਡਾਉਣਾ ਆ, ਮੈਂ ਕਹਿੰਦਾ ਤੰਗ ਪਰੇਸ਼ਾਨ, ਮੈਂ ਕਹਿੰਦਾ ਇੱਥੇ ਰਹਿਣ ਨਹੀਂ ਜਾਂਦੀ, ਤੇ ਮੈਨੂੰ ਉੱਧਰ ਬਹੁਤ ਗੰਦ ਬਕਿਆ, ਬਹੁਤ ਹੱਦ ਤੋਂ ਵੱਧ ਗੰਦ ਮੈਨੂੰ ਬਕਿਆ ਸਰ ਜੀ ਇਹ।
ਮੇਰਾ ਨਾਮ ਮਟਰੂ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ?
ਇੱਥੇ ਦੇ।
ਹਾਂਜੀ, ਕਿਹੜਾ ਪਿੰਡ ਹੈ?
ਪਿੰਡ ਰਾਣਾ ਜੱਟਾਂ।
ਇੱਕ ਵੀਡੀਓ ਵਾਇਰਲ ਹੋਈ ਹੈ ਸੋਸ਼ਲ ਮੀਡੀਆ ਤੇ,
ਹਾਂਜੀ, ਕੀ
ਹਾਂ,
ਜਿਹਦੇ ਵਿੱਚ ਤੁਹਾਡੇ ਨਾਲ ਵੀ ਕੁੱਟਮਾਰ ਕੀਤੀ ਜਾ ਰਹੀ ਤੇ ਜਿਨ੍ਹਾਂ ਨਾਲ ਉਹ ਇੱਕ ਲੇਡੀਜ਼ ਹੈ, ਉਹਨਾਂ ਦਾ ਕੀ ਨਾਂ ਹੈ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਲਜੀਤ ਕੌਰ।
ਉਹ ਕੀ ਲੱਗਦਾ ਤੁਹਾਡੇ?
ਹਾਂਜੀ।
ਕੀ ਲੱਗਦਾ ਤੁਹਾਡੇ?
ਕੀ ਲੱਗਦੇ ਤੁਹਾਡੇ ਉਹ ਜੀ ਬਲਜੀਤ ਕੌਰ?
ਸਾਡੇ ਲੱਗਦੇ ਆ ਭੈਣ ਜੀ।
ਅੱਛਾ ਜੀ, ਉਹਨਾਂ ਨਾਲ ਕੁੱਟਮਾਰ ਇੱਕ ਕੀਤੀ ਜਾ ਰਹੀ ਹੈ ਨੌਜਵਾਨਾਂ ਵੱਲੋਂ ਜੀ, ਕੀ ਮਾਮਲਾ ਕੀ ਹੈ ਜੀ ਉਹ ਸਾਰਾ?
ਹਾਂਜੀ। ਸਾਡੀ ਉਹ ਨੀਂਹ ਦਾ ਸੀ ਜੀ।
ਅੱਛਾ ਜੀ।
ਹਾਂਜੀ, ਨੀਂਹ ਪੱਟਦਾ ਸੀਗਾ।
ਹਾਂਜੀ।
ਸਾਡੀਆਂ ਇੱਟਾਂ ਪੱਟੀ ਜਾਂਦਾ ਸੀ, ਉਹਨੂੰ ਕਿਹਾ ਨਾ ਪੱਟ।
ਅੱਛਾ ਜੀ।
ਇਸ ਕਰਕੇ ਬਸ।
ਕੌਣ ਵਿਅਕਤੀ ਸੀਗਾ, ਕੀ ਨਾਮ ਸੀਗਾ ਜੀ, ਉਹ ਕਿੱਥੇ ਦਾ ਰਹਿਣ ਵਾਲਾ ਸੀਗਾ ਜੀ?
ਉਹ ਵੀ ਇੱਥੇ ਰਾਣੇ ਦਾ ਹੀ ਗੁਆਂਢੀ ਹੈ ਸਾਡਾ।
ਹਾਂ, ਕੀ ਨਾਮ ਵਗੈਰਾ ਕੀ ਹੈ ਜੀ ਉਹਨਾਂ ਦਾ?
ਨਾਂ ਉਹਦਾ ਕੀ ਹੈ, ਗੋਪੀ, ਗੁਰਪ੍ਰੀਤ ਸਿੰਘ।
ਅੱਛਾ ਜੀ, ਤੇ ਇੰਨੀ ਕੀ ਨੌਬਤ ਆ ਗਈ ਜੀ? ਉਹਨੇ ਜੀ ਦੇਖਿਆ ਕਿ ਬਜ਼ੁਰਗ ਹੈ, ਲੇਡੀਜ਼ ਹੈ, ਤੁਸੀਂ ਵੀਲ ਚੇਅਰ ਤੇ ਹੈ, ਤੁਹਾਡੇ ਨਾਲ ਵੀ ਤੇ ਉਹ ਇੰਨੀ ਬੁਰੇ ਤਰੀਕੇ ਨਾਲ ਉਹ ਮਾਰ ਰਿਹਾ ਉਹਨਾਂ ਦੇ।
ਹਾਂਜੀ। ਹਾਂਜੀ, ਉਹ ਫਿਰ ਹੁਣ ਪਤਾ ਨਹੀਂ ਕੀ ਗੱਲਬਾਤ ਹੋਈ, ਦਿਮਾਗ 'ਚ ਕੀ ਆਇਆ, ਕਈ ਖਾਧਾ ਪੀਤਾ, ਬਸ ਇਸ ਕਰਕੇ ਲੱਗ ਪਿਆ।
ਹੂੰ। ਹੂੰ। ਪਹਿਲਾਂ ਵੀ ਕੋਈ ਹੋਈ ਹੈ ਜੀ ਇਹਨਾਂ?
ਪਹਿਲਾਂ ਵੀ ਹੋਈ ਸੀ, ਮਹੀਨਾ ਕੁ ਹੋਇਆ, ਰਾਜੀਨਾਮਾ ਹੋ ਗਿਆ ਸੀ।
ਅੱਛਾ ਜੀ, ਉਦੋਂ ਵੀ ਹੱਥਾਪਾਈ ਹੋਈ ਸੀ?
ਹਾਂਜੀ। ਉਦੋਂ ਵੀ ਹੱਥ ਪਾਈ ਹੋਇਆ ਸੀ।
ਅੱਛਾ ਜੀ।
ਉਦੋਂ ਧੱਕੇ ਧੁੱਕੇ ਮਾਰੇ ਸੀ। ਕੱਲ੍ਹ ਤਾਂ ਉਹਨੇ ਜੁੱਤੀਆਂ ਉਹ ਕਾਂਡੀ ਲੱਗ ਗਿਆ ਭਰਾਉਣ।
ਉਦੋਂ ਕਿੱਥੇ ਰਾਜੀਨਾਮਾ? ਅੱਛਾ ਜੀ।
ਹਾਂਜੀ।
ਕਿੰਨੇ ਕੁ ਵਜੇ ਹੋਇਆ ਹਾਦਸਾ?
ਇਹ ਮੇਰੇ ਖਿਆਲ 5 ਕੁ ਵਜੇ ਦਾ।
ਅੱਜ?
ਹਾਂਜੀ, ਕੱਲ੍ਹ ਦਾ।
ਅੱਛਾ ਜੀ।
ਹਾਂਜੀ।
ਤੇ ਹੁਣ ਅਸੀਂ ਕੱਲ੍ਹ ਵੀ ਤੁਸੀਂ ਥਾਣੇ ਦਰਖਾਸਤ ਨਹੀਂ ਦਿੱਤੀ ਸੀ?
ਦਿੱਤੀ ਹੋਈ।
ਅੱਛਾ, ਪੁਲਿਸ ਕੱਲ੍ਹ ਦੀ ਆਈ ਨਹੀਂ ਸੀ?
ਆਇਓ ਆ।
ਨਹੀਂ, ਉਹ ਤਾਂ ਅੱਜ ਆਏ ਪੁਲਿਸ।
ਅੱਜ ਆਈ ਸੀ ਪੁਲਿਸ?
ਉਹ ਅੱਜ ਵੀ ਇੱਥੇ ਦਰਖਾਸਤ ਦਿੱਤੀ ਨਾ, ਪਹਿਲਾਂ ਦਾਖਲ ਸੀਗੇ ਹਸਪੀਟਲ।
ਅੱਛਾ ਜੀ। ਅੱਛਾ ਜੀ।
ਹਾਂਜੀ, ਉੱਥੋਂ ਪਰਚਾ ਬਣਾ ਕੇ
ਅੱਛਾ ਜੀ।
ਫਿਰ ਅੱਜ ਆਏ।
ਤੇ ਪੁਲਿਸ ਹੁਣ, ਮੁੰਡਾ ਕਿੱਥੇ ਹੈ ਜੀ? ਮੁੰਡਾ ਲੈ ਗਏ?
ਹਾਂ, ਉੱਥੇ ਦਾ ਬੈਠਾ ਕਹਿੰਦੇ।
ਹੂੰ।
ਹੁਣ ਜਿਹੜੇ ਰਾਣੂ ਸਰਪੰਚ ਆ, ਉਹ ਆਏ ਸੀ, ਹੁਣ ਲੈ ਕੇ ਗਏ ਆ ਉਹਨਾਂ ਨੂੰ।
ਹਾਂਜੀ। ਅੱਛਾ ਜੀ। ਕੀ ਹੁਣ ਪਰਿਵਾਰ ਮੰਗ ਕੀ ਕਰਦਾ ਪਿਆ ਜੀ?
ਉਹਨਾਂ ਦਾ
ਤੁਸੀਂ ਕੀ ਮੰਗ
ਨਹੀਂ, ਆਪਣਾ ਪਰਿਵਾਰ ਕਰਦਾ?
ਆਪਣਾ ਕੁਛ ਵੀ ਨਹੀਂ ਜੀ, ਆਹ ਮੱਝਾਂ ਦੋ ਰੱਖੀਆਂ, ਰੋਟੀ ਪਾਣੀ।
ਹਾਂ, ਨਹੀਂ ਨਹੀਂ, ਮੰਗ ਕੀ ਕਰਦਾ ਤੁਹਾਡੇ?
ਪ੍ਰਸ਼ਾਸਨ ਕੋ ਕੀ ਮੰਗ ਰੱਖਦੇ ਹੋ?
ਮੰਗ ਅਸੀਂ ਹੁਣ ਕੀ ਕਰਨਾ, ਪ੍ਰਸ਼ਾਸਨ ਤੋਂ ਹੁਣ ਤੁਸੀਂ ਦੱਸ ਦਿਓ ਕੀ ਚਾਹੀਦਾ।
ਹਾਂ।
ਠੀਕ ਹੈ, ਸਾਨੂੰ ਤਾਂ ਇੱਦਾਂ ਆਉਂਦਾ ਨਹੀਂ ਹੈਗੇ।
ਹਾਂ। ਕੀ ਕੰਮ ਕਾਰ ਕੀ ਕਰਦੇ ਜੀ?
ਮੈਂ ਤਾਂ ਵਿਹਲਾ ਹੀ ਹਾਂ, ਦੇਖ ਲਓ ਤੁਹਾਡੇ ਸਾਹਮਣੇ ਵੀਲ ਚੇਅਰ 'ਤੇ।
ਹਾਂਜੀ, ਵੀਲ ਚੇਅਰ ਤੇ ਆ।
ਉਹ ਮੱਝਾਂ ਸਾਡੇ ਰੱਖੀਆਂ ਦੋ, ਉਹਦੇ ਨਾਲ ਗੁਜ਼ਾਰਾ ਚੱਲਦਾ।
ਅੱਜ ਕੱਲ੍ਹ ਸਾਡੇ ਜੀ ਧਿਆਨ ਦੇ ਵਿੱਚ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਵੀਡੀਓ ਆਈ ਹੈ ਸਾਹਮਣੇ ਧਿਆਨ ਦੇ ਵਿੱਚ। ਇਹ ਰਾਵਲਪਿੰਡੀ ਦੇ ਪਿੰਡ ਰਿਹਾਣਾ ਜੱਟਾਂ ਦੀ ਵੀਡੀਓ ਸੀ, ਜਿਹਦੇ ਵਿੱਚ ਇੱਕ ਨੌਜਵਾਨ ਇੱਕ ਬਜ਼ੁਰਗ ਲੇਡੀ ਦੇ ਕੁੱਟਮਾਰ ਕਰ ਰਿਹਾ ਹੈ। ਇਸ ਚੀਜ਼ ਦੀ ਅਹਿਮੀਅਤ ਦੇਖਦੇ ਹੋਏ ਇਮੀਡੀਏਟਲੀ ਜਿਹੜਾ ਉਹ ਨੌਜਵਾਨ ਹੈ, ਸਾਡੀ ਟੀਮ ਉੱਥੇ ਪਹੁੰਚੀ, ਉਸ ਨੌਜਵਾਨ ਦਾ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ। ਕਿਉਂਕਿ ਇਸ ਲੇਡੀ ਦੇ ਕੁਝ ਸੱਟਾਂ ਲੱਗੀਆਂ ਸੀ, ਤਾਂ ਅਪੋਨ ਉਹਨਾਂ ਦੀ ਜਿਹੜੀ MLR ਆਉਣ ਤੇ ਇਸ ਕੇਸ ਦੇ ਵਿੱਚ FIR register ਕਰ ਦਿੱਤੀ ਗਈ ਹੈ, FIR number 56/25 under relevant sections, ਤੇ ਜਿਹੜਾ ਇਹ ਅਕਿਊਜ਼ਡ ਹੈ ਉਹ ਵੀ ਅਰੈਸਟ ਕਰ ਲਿਆ ਗਿਆ ਹੈ। ਇਹਦੇ ਵਿੱਚ ਅੱਗੇ ਫਰਦਰ ਤਫਤੀਸ਼ ਦੇ ਵਿੱਚ ਜਿਹਦਾ ਵੀ ਅਗਰ ਹੋਰ ਕੋਈ ਸ਼ਮੂਲੀਅਤ ਨਜ਼ਰ ਆਉਂਦੀ ਹੈ ਤਾਂ ਉਹਦੇ ਤੇ ਵੀ ਐਕਸ਼ਨ ਲਿਆ ਜਾਏਗਾ।
ਮੈਡਮ, ਕੋਈ ਨਾਮ ਸਾਹਮਣੇ ਦਾ ਕਾਰਨ ਕੀ ਰਿਹਾ ਵੀ ਬਜ਼ੁਰਗ?
ਹਾਂਜੀ, ਇਹ ਜੀ ਪਿੰਡ 'ਚ ਗੁਆਂਢੀ ਨੇ ਤੇ ਇਹਨਾਂ ਦਾ ਆਪਸ ਦੇ ਵਿੱਚ ਕੋਈ ਕੰਸਟਰਕਸ਼ਨ, ਜਿਵੇਂ ਜਿਹੜਾ ਅਕਿਊਜ਼ਡ ਹੈ ਕੋਈ ਕੰਸਟਰਕਸ਼ਨ ਕਰ ਰਿਹਾ ਸੀਗਾ ਤੇ ਉਹਨਾਂ ਦੀ ਕਹਾ ਸੁਣੀ ਹੋ ਗਈ ਤੇ ਉਹਦੀ ਤਲਖੀ ਦੇ ਵਿੱਚ ਹੀ ਜਿਹੜਾ ਇਹਨਾਂ ਦਾ ਦੋਨਾਂ ਧਿਰਾਂ ਦਾ ਆਪਸ ਦੇ ਵਿੱਚ ਹੋਇਆ ਤੇ ਅਕਿਊਜ਼ਡ ਨੇ ਉਹਦੇ ਸੱਟਾਂ ਮਾਰੀਆਂ ਨੇ ਕੰਪਲੇਨੈਂਟ ਦੇ, ਤੇ ਇਹਦੇ ਵਿੱਚ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਅਸੀਂ ਇਹਦੇ ਤੇ ਐਕਸ਼ਨ ਲੈ ਲਿਆ ਗਿਆ ਹੈ।
ਮੈਡਮ, ਵਿਅਕਤੀ ਦਾ ਨਾਮ ਵਗੈਰਾ ਹੈ ਕੋਈ ਸਾਹਮਣੇ ਆਇਆ?
ਜੀ, ਜਿਹੜੀ ਕੰਪਲੇਨੈਂਟ ਹੈ ਜੀ ਇਹਦੇ ਵਿੱਚ ਬਜ਼ੁਰਗ ਹੈ ਜੀ, ਲਗਭਗ 60 ਸਾਲ ਦੀ ਉਮਰ ਹੈ, ਬਲਜੀਤ ਕੌਰ, ਔਰ ਜਿਹੜਾ ਅਕਿਊਜ਼ਡ ਹੈ ਉਹ ਗੁਰਪ੍ਰੀਤ ਸਿੰਘ ਹੈ, ਰਿਹਾਣਾ ਜੱਟਾਂ ਦੇ ਰਹਿਣ ਵਾਲੇ ਨੇ ਜੀ। ਫਰਦਰ ਕਾਰਵਾਈ ਕਰੀ ਜਾਏਗੀ।